ਇਹ ਕੁੜੀ ਪਹਿਲਾਂ ਇੰਸਟਾਗ੍ਰਾਮ ਉੱਤੇ ਰੀਲਾਂ ਪਾ ਪਾ ਕੇ ਮਸ਼ਹੂਰੀ ਖੱਟੀ ਆ। ਬਹੁਤ ਸਾਰੇ ਵਾਲ ਖਿਲਾਰ ਖਿਲਾਰ ਕੇ ਕੁੜੀ ਨੇ ਵੀਡੀਓ ਪਾਈਆਂ, ਗਾਣੇ ਲਾ ਲਾ ਕੇ ਲੋਕਾਂ ਨੂੰ ਆਪਣਾ ਚਿਹਰਾ ਹਾਵ ਭਾਵ ਦਿਖਾਉਂਦੀ ਰਹੀ ਆ। ਤੇ ਅੱਜ ਇਹ ਲੋਕਾਂ ਦੇ ਵਿੱਚ ਬੜੀ ਭੋਲੀ ਭਾਲੀ ਤੇ ਬੜੀ ਇੱਕ ਮਨ ਨੂੰ ਬੜਾ ਖਿੱਚਣ ਵਾਲੀ, ਇੱਕ ਬੜਾ ਦਿਲ ਦੀ ਤੇ ਰੂਹ ਦੀ ਤੇ ਮੂੰਹ ਦੀ ਬੜੀ ਮਿੱਠੀ ਆ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬਹਿ ਜਾਓ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਆ ਜਾਓ। ਵੀ ਇਹ ਕੋਈ ਨਾ ਕੋਈ ਬੰਦਾ ਜਿਹੜਾ ਆਊਗਾ ਜਾਂ ਕੋਈ ਗੱਲਬਾਤ ਆ, ਇਹ ਬੰਦਾ ਮਾਲ ਲੈ ਕੇ ਆਇਆ ਹੋਊਗਾ ਕੋਈ ਨਾ ਕੋਈ, ਤਾਂ ਹੀ ਕਰਕੇ ਇਹ ਬੰਦੇ ਨੂੰ ਮਿੱਠਾ ਮਿੱਠਾ ਕੂਣਾ। ਪਰ ਮੈਂ ਵੀਰੋ ਤੁਹਾਨੂੰ ਵੇਖੋ, ਇਹ ਕੁੜੀ ਨੇ ਕਿੰਨੇ ਆਰੋਪ ਲਾਏ ਆਪਣੇ ਪਿਓ ਦੇ ਉੱਤੇ। ਕਹਿੰਦੀ ਨਸ਼ੇੜੀ ਆ, ਉਹ ਭੰਗ ਵਾਲੇ ਪਕੌੜੇ ਖਾਂਦਾ ਜੀ, ਉਹ ਕਰਦਾ ਜੀ। ਪਹਿਲੀ ਗੱਲ ਇਹਨੇ ਇੰਨੀ ਗੱਲ ਕਹੀ ਵੀ ਮੇਰਾ ਪਿਓ ਹੈ ਹੀ ਨਹੀਂ ਗਾ ਕਹਿੰਦੀ। ਵੇਖੋ, ਸਭ ਤੋਂ ਵੱਡੀ ਗੱਲ ਇਹ ਆ। ਤੇ ਹੁਣ ਉਹ ਕਹਿੰਦੀ ਚਿੱਟਾ ਪੀਂਦਾ ਰਿਹਾ, ਉਹ ਚਿੱਟੇ ਪੀਣ ਵਾਲਾ ਤਾਂ ਬੰਦਾ ਹੈ ਹੀ ਨਹੀਂ ਗਾ। ਗਾਤਰਾ ਉਹਨੇ ਬੰਦੇ ਨੇ ਗਲ ਦੇ ਵਿੱਚ ਪਾਇਆ, ਤੂੰ ਆਖਣ ਡਈ ਆ ਚਿੱਟਾ ਪੀਣ ਡਿਆ। ਚਿੱਟਾ ਕਿਹੜੇ ਹਿਸਾਬ ਨਾਲ ਪੀਣ ਡਿਆ ਦੱਸੋ? ਜੇ ਚਿੱਟੇ ਵਾਲਾ ਹੋਵੇ ਬੰਦਾ ਤੇ ਉਹ ਤੇ ਆਡੀ ਬੰਦਿਆਂ ਨੂੰ ਪਤਾ ਲੱਗ ਜਾਂਦਾ ਵੀ ਵਾਕਿਆ ਬੰਦਾ ਚਿੱਟੇ ਵਾਲਾ ਯਾਰ। ਚਿੱਟੇ ਵਾਲਾ ਬੰਦਾ ਨਹੀਂ ਗਾ, ਉਹ ਬੰਦਾ ਹੈਗਾ ਸੱਚਾ ਸੁੱਚਾ ਬੰਦਾ, ਕਿਰਤ ਕਰਨ ਵਾਲਾ ਬੰਦਾ ਆ। ਹੁਣ ਵੇਖੋ, ਉਹਦੀ ਰੋਟੀ ਪਾਣੀ ਪਕਾਉਣ ਤੋਂ ਇਹ ਭੱਜੇ ਆ। ਉਹਦੀ ਇੱਕ ਮਾਂ ਆ, ਜਿਹੜੀ ਇਹ ਕੁੜੀ ਆ, ਕੁੜੀ ਦੀ ਦਾਦੀ ਆ, ਉਹ ਵੀ ਬਜ਼ੁਰਗ ਆ ਤੇ ਉਹ ਮੰਜੇ ਉੱਤੇ ਬੈਠੀ ਆ ਤੇ ਉਹਨੂੰ ਰੋਟੀ ਪਾਣੀ ਕਿਹਨੇ ਦੇਣਾ? ਮੈਂ ਤੇ ਸਭ ਤੋਂ ਗੱਲ ਇਹ ਕਹੀ ਆ ਵੀ ਸਭ ਤੋਂ ਵੱਡੀ ਸੇਵਾ ਮਾਂ ਬਾਪ ਦੀ ਆ। ਜੇ ਰੱਬ ਦੀ ਸੇਵਾ ਕਰਨੀ ਤੇ ਮਾਂ ਬਾਪ ਦੀ ਸੇਵਾ ਕਰ ਲਓ, ਸਭ ਤੋਂ ਵੱਡੀ ਪਰਮਾਤਮਾ ਦੀ ਸੇਵਾ ਇਹੋ ਹੀ ਆ। ਪਰ ਮੈਂ ਹੁਣ ਇਹ ਵੀਰਾਂ ਨੂੰ ਕਹਿਣਾ, ਭਰਾਵਾਂ ਨੂੰ ਕਹਿਣਾ ਚਾਹੁੰਦਾ ਆ ਵੀ ਇਹਨਾਂ ਨੂੰ ਐਟੋਮੈਟਿਕਲੀ ਹੀ ਕਾਮਯਾਬ ਹੋਣ ਦਿਓ। ਤੁਸੀਂ ਇਹਨਾਂ ਦੀ ਕੋਈ ਮਾਲੀ ਸਹਾਇਤਾ ਨਾ ਕਰੋ, ਇਹਨਾਂ ਨੂੰ ਕੋਈ ਪੈਸਾ ਨਾ ਦਿਓ, ਕਿਉਂਕਿ ਇਹਨਾਂ ਨੂੰ ਪੈਸੇ ਬਹੁਤ ਸਾਰੇ ਆ ਚੁੱਕੇ ਆ। ਇਹਨਾਂ ਨੇ ਦੱਸਣਾ ਨਹੀਂ ਗਾ। ਇੱਕ ਸਿਰਫ ਮੰਨੇ ਨੇ ਵੀਡੀਓ ਪਾ ਕੇ ਉਹ ਪੈਸੇ ਵਿਖਾ ਦਿੱਤੇ ਆ ਵੀ ਮੈਂ ਲੱਖ ਰੁਪਈਆ ਦੇ ਤਾ, ਲੋਕਾਂ ਨੂੰ ਪਤਾ ਲੱਗਾ ਇਹ ਲੱਖ ਦਾ। ਇਹ ਵੀ ਨਹੀਂ ਪਤਾ ਕਿ 10 ਲੱਖ ਆ ਗਿਆ ਹੋਵੇ ਕਿ 15 ਲੱਖ ਆ ਗਿਆ ਹੋਵੇ, ਕੋਈ ਕਿਸੇ ਨੂੰ ਸੱਚ ਨਹੀਂ ਦੱਸਦਾ ਹੁੰਦਾ। ਤੇ ਇਹ ਸੰਗਤ ਨੂੰ ਗੁੰਮਰਾਹ ਕੀਤਾ ਗਿਆ ਆ, ਸਾਡੇ ਵੀਰਾਂ ਭਰਾਵਾਂ ਨੂੰ, NRI ਜਿਹੜੇ, ਉਹਨਾਂ ਨੂੰ ਗੁੰਮਰਾਹ ਕਰਕੇ, ਭਾਵੁਕ ਹੋ ਕੇ, ਰੋ ਰੋ ਕੇ ਵੀਡੀਓ ਪਾ ਕੇ ਲੋਕਾਂ ਨੂੰ ਦੱਸ ਕੇ ਕਿ ਅਸੀਂ ਮਰ ਚੱਲੇ, ਅਸੀਂ ਖਰਚਾ ਬੜਾ ਸਾਡਾ ਉਹ ਆ। ਹੁਣ ਮੈਂ ਕਿਹਾ ਵੀ ਆਪਣੇ ਤੁਸੀਂ ਚਾਹ ਵੇਚੋ, ਚਾਹ ਵੇਚ ਕੇ ਤੇ ਮੋਦੀ ਵੇਖੋ ਅੱਜ ਇੰਡੀਆ ਦਾ ਪ੍ਰਧਾਨ ਮੰਤਰੀ ਬਣ ਗਿਆ, ਤੇ ਤੁਸੀਂ ਚਾਹ ਵੇਚ ਕੇ ਆਪਣੇ ਸਕੂਲ ਦੀ ਫੀਸ ਨਹੀਂ ਦੇ ਸਕਦੇ? ਜੇਕਰ ਤੁਸੀਂ ਆਪਣੇ ਸਕੂਲ ਦੀ ਫੀਸ ਦੇਣੀ ਆ ਤੇ ਆਪਣੀ ਮਿਹਨਤ ਕਰਕੇ ਦਿਓ, ਲੋਕਾਂ ਦੇ ਸਿਰਾਂ ਤੋਂ ਫੀਸਾਂ ਨਾ ਦਿਓ, ਕਿਉਂਕਿ ਆਪਾਂ ਏਦਾਂ ਹੀ ਕਰਨ ਲੱਗੇ ਤੇ ਫਿਰ ਸਾਰਾ ਪੰਜਾਬ ਫਿਰ ਤੁਹਾਡੇ ਵਰਗੋਂ ਰੇਹੜੀਆਂ ਲਾ ਕੇ ਵੀਡੀਓ ਪਾਊਗਾ ਤੇ ਸਾਰੇ ਲੋਕਾਂ ਕੋਲ ਪੈਸੇ ਬਾਹਰੋਂ ਮੰਗਾ ਕੇ ਤੇ ਸਿੱਖਾਂ ਦੀ ਬੇਇੱਜ਼ਤੀ ਚੰਗੀ ਤਰ੍ਹਾਂ ਰੱਜ ਕੇ ਦੱਬ ਕੇ ਕਰਿਆ ਕਰਨਗੇ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਗੱਲ ਇਹ ਕਰਨੀ ਆ ਕਿ ਜਿਹੜੀ ਉਹ ਟੀ ਸਟਾਲ ਚਾਹ ਵਾਲੀ ਖੋਖੇ ਵਾਲੀ ਕੁੜੀ ਉੱਥੇ ਰਈਏ ਖੋਲ੍ਹ ਕੇ ਬੈਠੀ ਆਪਣੀ ਦੁਕਾਨ ਤੇ, ਆਪਣੀ ਉਹਦੀ ਮਾਂ ਤੇ ਉਹਦਾ ਭਰਾ ਉੱਥੇ ਬੈਠੇ ਨੇ।
ਮੈਂ اج اوہناں ਦੇ ਕੋਲ ਹੋ ਕੇ ਗਿਆ ਆ, ਹੋ ਕੇ ਆਇਆ ਆ ਤੇ ਉਹ ਵੀਡੀਓ ਮੈਂ ਆਪਣੀ ਯੂਟਿਊਬ ਉੱਤੇ ਲਾਈ ਆ ਤੇ ਉਹਦੇ ਵਿੱਚ ਸਾਨੂੰ ਬੜਾ ਕੁਛ ਵੇਖਣ ਨੂੰ ਮਿਲਿਆ, ਜਿਹੜਾ ਕਿ ਉਸ ਕੁੜੀ ਨੇ ਜਦੋਂ ਪਹਿਲੇ ਦਿਨ ਵੀਡੀਓ ਪਾਈ ਆ ਤੇ ਉਹਨੇ ਕਿਹਾ ਸੀ ਕਿ ਮੇਰਾ ਬਾਪ ਨਹੀਂ ਹੈਗਾ, ਸਾਡੇ ਸਿਰ ਤੇ ਕੋਈ ਨਹੀਂ ਹੈਗਾ, ਸਾਡੇ ਘਰ-ਬਾਰ ਕੋਈ ਨਹੀਂ ਹੈਗਾ ਤੇ ਸਾਡੀ ਕੋਈ ਵੀ ਕੋਈ ਮਤਲਬ ਕੰਮ ਕਾਜ ਕਰਨ ਵਾਲੀ ਕੋਈ ਸਾਡੀ ਸਹੂਲਤ ਜੇ ਤੁਹਾਨੂੰ ਕੋਈ ਮਿਲੇ, ਕੋਈ ਸਾਡਾ ਨਹੀਂ ਹੈਗਾ ਕੰਮ ਕਾਜ। ਤੇ ਅਸੀਂ ਇਸ ਕਰਕੇ ਇਹ ਖੋਖਾ ਚਾਹ ਦਾ ਮਤਲਬ ਖੋਲ੍ਹਿਆ ਹੋਇਆ ਆ ਤੇ ਵੀਡੀਓ ਪਾਈ ਆ। ਤੇ ਮੈਂ ਸਭ ਤੋਂ ਪਹਿਲਾਂ ਵੀਰ ਨੂੰ ਕਹਿਣਾ ਚਾਹੁੰਦਾ ਆ ਕਿ ਅਵੀ ਸਿੱਧੂ ਵੀਰ ਨੂੰ ਕਹਿਣਾ ਚਾਹੁੰਦਾ ਵੀ ਵੀਰ ਜੀ, ਜਦੋਂ ਤੁਸੀਂ ਪੋਸਟ ਕਿਸੇ ਦੀ ਪਾਉਣੀ ਹੈ ਨਾ, ਤੇ ਥੋੜ੍ਹਾ ਬਾਹਲਾ ਜਾਂਚ ਪੜਤਾਲ ਕਰਕੇ ਤੇ ਫੇਰ ਪੋਸਟ ਪਾਇਆ ਕਰੋ। ਐਵੇਂ ਹਾਰੀ ਸਾਰੀ ਦੀ ਪੋਸਟ ਨਾ ਪਾ ਦਿਆ ਕਰੋ। ਤੁਹਾਨੂੰ ਪਤਾ ਕਲਯੁਗ ਦਾ ਜ਼ਮਾਨਾ, ਕਲਯੁਗ ਦੇ ਵਿੱਚ ਲੋਕ ਬਹੁਤ ਸਾਰਾ ਮਾਲ ਇਕੱਠਾ ਕਰ ਰਹੇ ਆ ਤੇ ਉਹਨਾਂ ਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਉਹ ਕੁੜੀ ਨੇ ਵੀਡੀਓ ਦੇ ਵਿੱਚ ਕਿਹਾ ਆ ਕਿ ਮੇਰਾ ਬਾਪ ਨਹੀਂ ਹੈਗਾ ਤੇ ਬਾਪ ਜਿਉਂਦਾ ਜਾਗਦਾ ਮਿਸਾਲ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਸਾਹਮਣੇ ਆ ਕੇ ਉਹਨੇ ਇਹਨਾਂ ਦੀਆਂ ਕਰਤੂਤਾਂ ਦੱਸੀਆਂ ਵੀ ਇਹਨਾਂ ਨੇ ਮੇਰੇ ਨਾਲ, ਸਾਡੇ ਨਾਲ ਆਹ ਕੁਛ ਕਰਕੇ ਇੱਥੋਂ ਗਈਆਂ ਤੇ ਕਿੰਨੇ ਸਾਲ ਹੋ ਗਏ ਆ, ਸਾਡੇ ਤੋਂ ਵੱਖ ਰਹਿੰਦੀਆਂ ਨੇ। ਇਹ ਇਹਨਾਂ ਦੀ ਮਾਂ ਪਤਾ ਨਹੀਂ ਕਿਹੜੇ ਕਿਹੜੇ ਕੰਮ ਕਰਦੀ ਰਹੀ ਆ, ਜਾਂ ਉਹਨੇ ਪਿਓ ਨੇ ਇਹਨਾਂ ਦੇ ਬਾਰੇ ਗੱਲਬਾਤ ਕੀਤੀ ਆ ਵੀ ਜਾਂ ਹਾਂ ਗੱਲਬਾਤ ਆ। ਤੇ ਵੇਖੋ, ਇਹਨਾਂ ਨੇ ਕਈ ਪ੍ਰਕਾਰ ਦੀਆਂ ਗੱਲਾਂ ਬਾਤਾਂ ਕਰਕੇ ਸੋਸ਼ਲ ਮੀਡੀਆ ਤੇ ਮਸ਼ਹੂਰੀ ਖੱਟੀ ਆ। ਮਸ਼ਹੂਰੀ ਖੱਟ ਕੇ ਤੇ ਲੋਕਾਂ ਨੂੰ ਇੱਕ ਭਾਵੁਕ ਹੋ ਹੋ ਕੇ, ਰੋ ਰੋ ਕੇ ਵੀਡੀਓ ਪਾ ਪਾ ਕੇ, ਸਾਡੇ ਸਕੂਲ ਦੀਆਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ, ਅਸੀਂ ਪੜ੍ਹਦੇ ਆਂ, ਸਾਡਾ ਖਰਚਾ ਕੌਣ ਚੁੱਕੂਗਾ, ਤੇ ਅਸੀਂ ਤਾਂ ਕਰਕੇ ਚਾਹ ਦਾ ਖੋਖਾ ਖੋਲ੍ਹਿਆ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਬੰਦਾ ਸਿਆਣਾ ਹੋਵੇ ਨਾ, ਉਹ ਮਸ਼ਹੂਰੀ ਨਹੀਂ ਕਰਦਾ। ਜਿਹਨੂੰ ਭੁੱਖ ਲੱਗੂਗੀ, ਜਿਹਨੂੰ ਤੇਹ ਲੱਗੂਗੀ, ਉਹਨੇ ਤੁਹਾਡੀ ਆਪੇ ਦੁਕਾਨ ਤੇ ਆ ਕੇ ਚਾਹ ਪਾਣੀ ਛਕ ਕੇ ਜਾਣਾ। ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਦਾ ਮਤਲਬ ਇਹੋ ਹੁੰਦਾ ਵੀ ਲੋਕ ਸਾਡੇ ਕੋਲ ਆਉਣ, ਭਾਵੁਕ ਹੋ ਕੇ, ਰੋ ਰੋ ਕੇ ਅਸੀਂ ਪੋਸਟਾਂ ਪਾ ਕੇ ਤੇ ਲੋਕਾਂ ਨੂੰ ਦਿਖਾਈਏ ਤੇ ਲੋਕ ਜਿਹੜੇ ਤਗੜੇ ਤਗੜੇ ਘਰਾਣੇ ਵਾਲੇ ਲੋਕ ਨੇ, ਗਰੀਬਾਂ ਦੀ ਇਹ ਏਦਾਂ ਦੀਆਂ ਵੀਡੀਓ ਵੇਖ ਕੇ ਉਹਨਾਂ ਦਾ ਮਨ ਨੂੰ ਠੇਸ ਪਹੁੰਚ ਜਾਂਦਾ, ਯਾਰ ਨਹੀਂ ਯਾਰ, ਮਦਦ ਕਰਨੀ ਚਾਹੀਦੀ ਆ, ਤੇ ਮਦਦ ਕਰ ਜਾਂਦੇ ਆ। ਹੁਣ ਮਨਦੀਪ ਮੰਨਾ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ ਆ ਕੇ 1 ਲੱਖ ਰੁਪਈਆ ਦੇ ਕੇ ਗਿਆ, ਹੋਰ ਵੀ ਪਤਾ ਨਹੀਂ ਕਿੰਨੇ ਲੋਕ ਆ ਆ ਕੇ ਇੱਥੇ ਪੈਸੇ ਇਹ ਕੁੜੀ ਨੂੰ ਦੇ ਕੇ ਗਏ ਆ। ਤੇ ਉਹ ਜਿਹੜੇ ਲਾਗੇ ਜਿਹੜੇ ਦੂਸਰੀਆਂ ਰੇਹੜੀਆਂ ਵਾਲੇ ਜਿੰਨੇ ਭਈਏ ਜਿਹੜੇ ਬੈਠੇ ਆ ਜਾਂ ਹੋਰ ਆਪਣੇ ਵਿਚਾਰੇ ਪੰਜਾਬੀ ਜਿਹੜੇ ਰੇਹੜੀਆਂ ਲਾ ਕੇ ਬੈਠੇ ਆ, ਫਿਰ ਉਹਨਾਂ ਦੀ ਵੀ ਪੋਸਟ ਪਾਉਣੀ ਚਾਹੀਦੀ ਆ ਵੀ ਉਹਨਾਂ ਨੂੰ ਵੀ 10-10 ਲੱਖ ਰੁਪਈਆ ਦਵਾਉਣਾ ਚਾਹੀਦਾ ਹੈ, ਹਨਾ।
ਤੇ ਉਹ ਵੀ ਫੇਰ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਕਰਨੀ ਚਾਹੀਦੀ ਉਹਨਾਂ ਦੀ। ਉਹ 10-10 ਲੱਖ ਰੁਪਈਆ ਉਹ ਉਹਨਾਂ ਨੂੰ ਵੀ ਦਵਾਉਣਾ ਚਾਹੀਦਾ, ਕਿਉਂਕਿ ਉਹ ਵੀ ਰੇਹੜੀ ਲਾ ਕੇ ਬੈਠੇ ਆ ਇਹ ਕੁੜੀ ਦੀ ਤਰ੍ਹਾਂ। ਤੁਹਾਨੂੰ ਕਹਿਣਾ ਆ ਵੀ ਮਦਦ ਜਿਹੜੇ ਵੀਰ ਭਰਾ ਕਰਦੇ ਆ, ਉਹ ਕਰੋ ਸਭ ਦੀ ਜ਼ਰੂਰ, ਪਰ ਪੁੱਛ ਪੜਤਾਲ ਕਰਕੇ ਮਦਦ ਕਰੋ, ਕਿਉਂਕਿ ਬਾਹਰਲੇ ਦੇਸ਼ਾਂ ਵਿੱਚ ਤੁਸੀਂ ਕਮਾਈਆਂ ਕਰਦੇ ਹੋ, ਬੜੀਆਂ ਔਖੀਆਂ ਮਿਹਨਤਾਂ ਕਰਦੇ ਹੋ। ਇਹ ਨਾ ਹੋਵੇ ਕਿ ਤੁਹਾਡਾ ਮਾਲ ਧਨ, ਜਿਹੜਾ ਪੈਸਾ ਤੁਹਾਡਾ ਐਵੇਂ ਹੀ ਲੁੱਟਿਆ ਜਾਵੇ ਤੇ ਤੁਹਾਨੂੰ ਇਹ ਸੇਵਾ ਕਰਨ ਦਾ ਕੋਈ ਫਲ ਨਾ ਮਿਲੇ। ਵੀ ਐਵੇਂ ਲੋਕ ਪੜੋਲ ਬਣਾਈ ਜਾਂਦੇ ਗੱਲਾਂ ਦੇ ਵੀ ਇਹ ਬੜੇ ਮਾੜੇ ਆ ਜੀ। ਹੁਣ ਤੇ ਇਹ ਜਨਾਨੀ ਜਿਹੜੀ ਆ, ਇਹ ਆਪਣੇ ਬੱਚਿਆਂ ਨੂੰ ਲੈ ਕੇ ਕਦੀ ਕਿਤੇ ਤੁਰੀ ਫਿਰਦੀ ਰਹੀ, ਪਹਿਲਾਂ ਕਦੀ ਕਿਤੇ ਤੁਰਦੀ ਫਿਰਦੀ ਰਹੀ ਆ। ਤੇ ਇਹ ਜ਼ਿੰਮੇਵਾਰੀਆਂ ਤੋਂ ਭੱਜੀ ਹੋਈ ਜਨਾਨੀ ਆ। ਜਿਹੜਾ ਬੰਦਾ ਜ਼ਿੰਮੇਵਾਰੀ ਤੋਂ ਭੱਜਾ ਹੁੰਦਾ ਨਾ, ਜਾਂ ਚਾਹੇ ਉਹ ਬੰਦਾ ਲਾ ਲਓ, ਚਾਹੇ ਉਹ ਜਨਾਨੀ ਲਾ ਲਓ, ਜ਼ਿੰਮੇਵਾਰੀ ਤੋਂ ਭੱਜਾ ਮਤਲਬ ਇਹ ਹੁੰਦਾ ਹੈ ਵੀ ਆਪਾਂ ਗ੍ਰਹਿਸਤੀ ਹੋ ਗਏ ਆ, ਪਰ ਗ੍ਰਹਿਸਤ ਦਾ ਆਪਾਂ ਨੂੰ ਸਿਧਾਂਤ ਦਾ ਨਹੀਂ ਪਤਾ ਵੀ ਆਪਾਂ ਗ੍ਰਹਿਸਤ ਦੇ ਮਾਰਗ ਦੇ ਉੱਤੇ ਚੱਲਣਾ ਕਿੱਦਾਂ ਆ ਤੇ ਆਪਾਂ ਗ੍ਰਹਿਸਤੀ ਰਹਿਣਾ ਕਿੱਦਾਂ ਆ। ਇਹ ਕੁੜੀ ਕਹਿੰਦੀ ਰਹੀ ਆਪਣੀ ਵੀਡੀਓ ਵਿੱਚ, ਸਾਨੂੰ ਸਾਡਾ ਪਿਓ ਮਾਰਦਾ ਕੁੱਟਦਾ ਰਿਹਾ। ਜੇ ਮਾਰਦਾ ਕੁੱਟਦਾ ਰਿਹਾ ਤੇ ਇਹ ਅੱਜ ਦੀ ਗੱਲ ਥੋੜ੍ਹੀ ਆ, ਇਹ ਇਹਨਾਂ ਕੱਲਿਆਂ ਨਾਲ ਥੋੜ੍ਹੀ ਗੱਲ ਹੋਈ। ਪਿੱਛੇ ਬੰਦੇ ਜਿਹੜੇ ਸੀ ਉਹ ਜਨਾਨੀਆਂ ਨੂੰ ਮਾਰਦੇ ਕੁੱਟਦੇ ਸੀ, ਜਨਾਨੀਆਂ ਆਪਣਾ ਘਰ ਛੱਡ ਕੇ ਨਹੀਂ ਜਾਂਦੀਆਂ। ਤੇ ਇਹ ਨਹੀਂ ਵੀ ਉਸੇ ਵੇਲੇ ਹੀ ਆਪਣਾ ਘਰ ਛੱਡ ਕੇ ਤੇ ਭੱਜ ਜਾਣਾ ਤੇ ਕਦੀ ਕਿਤੇ ਰਹਿਣਾ ਤੇ ਕਦੀ ਕਿਤੇ ਰਹਿਣਾ ਤੇ ਆਪਣੀ ਜ਼ਿੰਦਗੀ ਖਰਾਬ ਕਰ ਲੈਣੀ। ਅਗਲੀਆਂ ਕੁੱਟਾਂ ਮਾਰਾਂ ਖਾ ਕੇ ਆਪਣੇ ਘਰ ਦੇ ਵਿੱਚ ਬੈਠੀਆਂ ਰਹਿੰਦੀਆਂ, ਜਿਹੜੀਆਂ ਅਸਲ ਮਾਂ ਬਾਪ ਦੀਆਂ, ਅਸਲੀ ਮਾਦੇ ਦੀਆਂ ਧੀਆਂ ਹੁੰਦੀਆਂ ਸੀ। ਤੇ ਇਹ ਆਖਣ ਡਈ ਆ ਵੀ ਮੈਂ ਇਹ ਬੱਚੇ ਪਾਲਦੀ ਰਹੀ, ਮੈਂ ਉਹ ਕਰਦੀ ਰਹੀ ਆ। ਤੇ ਜੇ ਬੱਚੇ ਪਾਲਦੀਆਂ ਤੇ ਫਿਰ ਬੱਚੇ ਪਾਲੀ ਜਾ, ਸੋਸ਼ਲ ਮੀਡੀਆ ਤੇ ਵੀਡੀਓ ਕਾਹਦੇ ਵਾਸਤੇ ਪਾਈਆਂ? ਤੇ ਅਗਲੇ ਗੁਰਸਿੱਖ ਬੰਦੇ ਨੂੰ, ਇੱਕ ਚੰਗੇ ਭਲੇ ਬੰਦੇ ਨੂੰ ਤੁਸੀਂ ਬਦਨਾਮ ਕਿਉਂ ਕੀਤਾ? ਸਭ ਤੋਂ ਵੱਡੀ ਗੱਲ ਆ, ਜੇ ਤੁਸੀਂ ਮੰਨ ਲਓ ਪੈਸੇ ਲੋਕਾਂ ਦੇ ਕੋਲੋਂ, ਜੇਬਾਂ ਦੇ ਵਿੱਚੋਂ ਲੋਕਾਂ ਕੋਲ ਲੁੱਟਣੇ ਸੀ, ਲੁੱਟਣੇ ਕਿ ਸੁੱਟਣੇ ਸੀ, ਤੇ ਤੁਸੀਂ ਸੱਚ ਬੋਲਦੇ। ਹੁਣ ਜਿਹੜੇ ਬੰਦੇ ਤੁਹਾਡੀ ਮਦਦ ਕਰਕੇ ਆਏ ਆ, ਉਹਨਾਂ ਬੰਦਿਆਂ ਦੇ ਮਨਾਂ ਨੂੰ ਕਿੰਨੀ ਠੇਸ ਪਹੁੰਚੀ ਵੀ ਯਾਰ ਸਾਡੇ ਪੈਸੇ ਖੂਹ 'ਚ ਗਏ, ਸਾਡੇ ਪੈਸੇ ਖੂਹ ਵਿੱਚ ਗਏ। ਤੇ ਪਰ ਤੇ ਇੱਕ ਵੇਖੋ, ਇਹਨੂੰ ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਤੂੰ ਕੁੜੀ ਆ ਤੇ ਕੁੜੀਆਂ ਵਾਂਗੂ ਰਹਿ। ਜਿਹੜੀਆਂ ਸਿਰਾਂ ਦੇ ਉੱਤੇ ਚੁੰਨੀਆਂ ਮੁਗਲ ਲਾਹੁੰਦੇ ਹੁੰਦੇ ਸੀ ਨਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਹੁੰਦੇ ਸੀ ਨਾ, ਉਹ ਅੱਜ ਦੇ ਸਮੇਂ ਦੇ ਵਿੱਚ ਮੁਗਲਾਂ ਨੂੰ ਉਹ ਕੰਮ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਧੀਆਂ ਭੈਣਾਂ ਦੇ ਸਿਰਾਂ ਦੇ ਉੱਤੇ, ਕੁਝ ਕੁ ਧੀਆਂ ਭੈਣਾਂ ਦੇ ਸਿਰਾਂ ਦੇ ਉੱਤੇ ਚੁੰਨੀਆਂ ਵੈਸੇ ਹੀ ਉੱਡ ਗਈਆਂ ਆ, ਚੁੰਨੀਆਂ ਸਿਰਾਂ ਦੇ ਉੱਤੇ ਹੈ ਹੀ ਨਹੀਂ। ਮੈਂ ਕੁੜੀਏ ਤੂੰ ਪਹਿਲਾਂ ਆਪਣਾ ਸਿਰ ਢੱਕ, ਕੇਸ ਗੁਰੂ ਦੀ ਮੋਹਰ ਹੁੰਦੇ ਆ, ਤੇ ਮੈਂ ਸਿਰ ਢੱਕ, ਚੱਜ ਦਾ ਕੋਈ ਕੰਮ ਕਰ। ਤੇ ਮੈਂ ਕਿਹਾ ਤੂੰ ਨੰਗੇ ਸਿਰ ਇਹ ਕੀ ਲੋਕਾਂ ਨੂੰ ਸ਼ੋਸ਼ਾ ਬਣਾ ਕੇ ਦਿਖਾਉਣ ਡਏ ਆ? ਜੇ ਤੁਸੀਂ ਮਿਹਨਤ ਕਰਦੇ ਆ ਤਾਂ ਫਿਰ ਮਿਹਨਤ ਕਰਦੇ ਆ ਤੇ ਚੁੱਪ ਚਪੀਤੇ ਆਪਣੀ ਮਿਹਨਤ ਕਰੋ। ਜਿਹਨੇ ਤੁਹਾਡੇ ਕੋਲ ਚਾਹ ਪੀਣੀ ਆਪੇ ਪੀ ਲੈਣੀ ਆ। ਤੇ ਫਿਰ ਮੈਂ ਕਿਹਾ ਵੀ ਕੁੱਲੜ ਪੀਜ਼ੇ ਵਾਲੇ ਕੋਲ ਘੱਟ ਨਹੀਂ ਹੋਣਾ ਫਿਰ ਕੰਮ ਤੁਹਾਡੇ ਨਾਲ। ਜੇ ਤੁਸੀਂ ਇਹੋ ਜਿਹੀ ਗੱਲਾਂ ਕਰਨ ਲੱਗੇ ਆ ਨਾ, ਤੇ ਜਿੱਦਾਂ ਕੁੱਲੜ ਪੀਜ਼ੇ ਵਾਲੇ ਬੜੇ ਐਨ ਸਿਖਰਾਂ ਤੇ ਪਹੁੰਚੇ ਸੀ ਨਾ, ਤੇ ਉਦਾਂ ਫਿਰ ਤੁਹਾਨੂੰ ਨਾ ਲੋਕੀ ਸਿਖਰਾਂ ਤੇ ਪਹੁੰਚਾ ਦੇਣ। ਥੋੜ੍ਹੀ ਬੜੀ ਸ਼ਰਮ ਕਰੋ।
ਤੇ ਇਹਨਾਂ ਨੂੰ ਵੀਰ ਭਰਾਵੋ ਪੈਸੇ ਨਾ ਦਿਓ, ਇਹਨਾਂ ਨੂੰ ਆਟੋਮੈਟਿਕਲੀ ਹੀ ਕਾਮਯਾਬ ਹੋਣ ਦਿਓ। ਹੁਣ ਜਿਹੜੇ ਵੀਰ ਭਰਾ ਜਿਹੜੇ ਮਦਦ ਕਰਦੇ ਗਰੀਬਾਂ ਦੀ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਿਆ ਹੋਊਗਾ ਵੀ ਯਾਰ ਦੱਸ ਹੈਂ, ਕਿੱਦਾਂ ਅਸੀਂ ਕਿੱਦਾਂ ਮਦਦ ਕਰਦੇ ਆਂ ਤੇ ਇਹ ਸਾਰੇ ਲੋਕ ਫਰਾਡ ਨੇ, ਸਾਰੇ ਲੋਕ ਇਦਾਂ ਦੇ ਨੇ। ਤੇ ਇਸ ਕਰਕੇ ਮੈਂ ਵੀਰਾਂ ਨੂੰ, ਭਰਾਵਾਂ ਨੂੰ ਕਹਿਣਾ ਚਾਹੁੰਦਾ ਆ ਕਿ ਮਦਦ ਜ਼ਰੂਰ ਕਰੋ, ਵੇਖ ਚਾਖ ਕੇ ਮਦਦ ਕਰੋ, ਐਵੇਂ ਹਾਰੀ ਸਾਰੀ ਨੂੰ ਪੈਸਾ ਨਾ ਸੁੱਟੀ ਜਾਓ। ਵੇਖੋ ਤੇ ਚਾਖੋ ਤੇ ਫੇਰ ਮਦਦ ਕਰਕੇ ਤੇ ਫੇਰ ਆਪਣੇ ਮਨ ਨੂੰ ਤਸੱਲੀ ਕਰਕੇ ਫੇਰ ਮਦਦ ਕਰੋ। ਮਦਦ ਕਰਨੀ ਨਾ ਛੱਡਿਓ, ਪਰ ਵੇਖੋ ਤੇ ਚਾਖੋ ਜ਼ਰੂਰ ਆ। ਹੁਣ ਇਹਨਾਂ ਦੇ ਪਿੰਡ ਜਾ ਕੇ ਵੀ ਮੈਂ ਵੀਡੀਓ ਪਾਉਂਗਾ ਤੇ ਉਹ ਵੀ ਵੀਡੀਓ ਇਸੇ ਚੈਨਲ ਦੇ ਉੱਤੇ ਆਊਗੀ। ਇਹ ਵੀਡੀਓ ਨੂੰ ਵੀ ਤੁਸੀਂ ਦੱਬ ਕੇ ਫੁੱਲ ਬਟਾ ਫੁੱਲ ਸ਼ੇਅਰ ਕਰਕੇ ਸੰਗਤ ਤੱਕ ਪਹੁੰਚਾਇਓ ਕਿ ਅਸੀਂ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਤੇ ਪਰਦਾ ਫਾਸ਼ ਕੀਤਾ ਤੇ ਇਹ ਸਿਰਫ ਇੱਕ ਝੂਠ ਦਾ ਪਲੰਦਾ ਆ ਤੇ ਝੂਠ ਬੋਲ ਕੇ ਸੰਗਤ ਦੀਆਂ ਜੇਬਾਂ ਲੁੱਟਣ ਵਾਲੀ ਗੱਲ ਕੀਤੀ ਜਾ ਰਹੀ ਆ। ਤੇ ਬਚ ਕੇ ਰਹੋ ਤੇ ਆਪਣਾ ਪੈਸਾ ਬਚਾਓ, ਮਾਲ ਧਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਚੇਤ ਹੋਵੋ।